ਸਿੱਧੂ ਮੂਸੇਵਾਲੇ ਦੇ ਫੈਨ ਨੇ ਫੋਟੋ ਲਗਵਾ ਬਣਵਾ ਲਿਆ ਸੋਨੇ ਦਾ ਕ੍ਰੈਡਿਟ ਕਾਰਡ ਤੇ 45 ਦਾ ਸੋਨੇ ਦਾ ਤਿਆਰ ਕਰਵਾ ਲਿਆ ਅਸਲਾ ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਆ ਤੇ ਦੋਨੇ ਪਾਸੇ ਦਿਖ ਰਹੀਆਂ ਫੋਟੋਆਂ ਇੱਕ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਪਸੰਦਿਤ ਆ ਅਸਲਾ ਜਿਸ ਦੀ ਗੱਲ ਸਿੱਧੂ ਨੇ ਆਪਣੇ ਗੀਤਾਂ ਦੇ ਵਿੱਚ ਕੀਤੀ ਹੈ ਅਸਲਾ 45 ਬੋਰ ਦਾ ਤੇ ਉਸ ਨੂੰ ਕਿਸੇ ਫੈਨ ਨੇ ਅਮਰੀਕਾ ਦੇ ਵਿੱਚ ਸੋਨੇ ਦਾ ਤਿਆਰ ਕਰਵਾਇਆ ਤੇ ਦੂਸਰੇ ਪਾਸੇ ਸਿੱਧੂ ਦੀ ਫੋਟੋ ਲਗਵਾ ਕੇ ਸੋਨੇ ਦਾ ਕ੍ਰੈਡਿਟ ਕਾਰਡ ਤਿਆਰ ਕਰਵਾਇਆ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨ ਕਿੰਨਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ ਤਾਂ ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਦੇ ਹੋ ਤੇ ਜਿੰਨੇ ਵੀ ਦੋਸਤ ਆਪਣੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਫੋਲੋ ਕਰ ਲਓ ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟਾਂ ਦੇ ਵਿੱਚ #JusticeForSidhuMoussewala ਲਿਖਣਾ ਨਾ ਭੁੱਲਿਓ ਸਿੱਧੂ ਮੂਸੇਵਾਲੇ ਦੇ ਪਿਤਾ ਲਗਾਤਾਰ ਇਨਸਾਫ ਦੀ ਮੰਗ ਕਰਦੇ ਆ ਪਰ ਰੋਜ਼ਾਨਾ ਨਵੀਂ ਦਾ ਨਵੀਂ ਇੱਕ ਚੀਜ਼ ਜਿਹੜੀ ਐ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮਿਲਦੀ ਐ ਅੱਜ ਫੇਰ ਇਹ ਫੋਟੋ ਸੋਸ਼ਲ ਮੀਡੀਆ ਦੇ ਉੱਪਰ ਅੱਗ ਵਾਂਗ ਫੈਲ ਰਹੀਆਂ ਕਿ ਸਿੱਧੂ ਮੂਸੇਵਾਲੇ ਦੇ ਫੈਨ ਆ ਪਰੇ ਤੋਂ ਪਰੇ ਨੇ ਤੇ ਇਹੀ ਰੁੱਤ ਬਾਜ ਜੱਟ ਦਾ ਜਿਹੜੇ ਹਵੇਲੀ ਦੇ ਵਿੱਚ ਆ ਕੇ ਫੈਨ ਭਾਵਕ ਹੁੰਦੇ ਨੇ ਰੋਂਦੇ ਨੇ ਇਸ ਦਾ ਕਾਰਨ ਇਹ ਹੀ ਹੈ ਕਿ ਸਿੱਧੂ ਦਿਲਾਂ ਦੇ ਵਿੱਚ ਵਸਦਾ ਹੈ ਤੇ ਇਸੇ ਤਰ੍ਹਾਂ ਵਸਦਾ ਰਹੂਗਾ ਸਿੱਧੂ ਦੇ ਗੀਤ ਬਿਲਬੋਰਡ ਤੇ ਛਾਉਂਦੇ ਨੇ ਤੇ ਰੋਜ਼ਾਨਾ ਇੱਕ ਨਵੀਂ ਆਸ ਪਰਿਵਾਰ ਨੂੰ ਹੁੰਦੀ ਹੈ ਫੈਨਸ ਨੂੰ ਹੁੰਦੀ ਹੈ ਕਿ ਅੱਜ ਇਨਸਾਫ ਮਿਲੂਗਾ ਪਰ ਹਲੇ ਤੱਕ ਇਨਸਾਫ ਨਹੀਂ ਮਿਲਿਆ ਪਰ ਸਿੱਧੂ ਦੇ ਫੈਨ ਆਪੋ ਆਪਣੇ ਤਰੀਕੇ ਦੇ ਨਾਲ ਸਿੱਧੂ ਨੂੰ ਸ਼ਰਧਾਂਜਲੀ ਦਿੰਦੇ ਨੇ ਸਿੱਧੂ ਹਾਲਾਂਕਿ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਪਰ ਸਿੱਧੂ ਦੇ ਫੈਨਸ ਵੱਲੋਂ ਕੀਤੀਆਂ ਜਾ ਰਹੀਆਂ ਇਹ ਖਾਸ ਚੀਜ਼ਾਂ ਬਹੁਤੀ ਜਿਆਦਾ ਭਾਵਕ ਵੀ ਕਰਦੀਆਂ ਨੇ ਤੇ ਦਿਲ ਨੂੰ ਇੱਕ ਗੱਲ ਦੀ ਪਰਿਵਾਰ ਨੂੰ ਖੁਸ਼ੀ ਵੀ ਹੁੰਦੀ ਹੈ ਕਿ ਸਿੱਧੂ ਦੇ ਫੈਨ ਉਸ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਦੇ ਗੀਤਾਂ ਦੇ ਵਿੱਚ ਵੀ ਅਸਲੇ ਦਾ ਜ਼ਿਕਰ ਜਦੋਂ ਆਇਆ ਸੀ ਤਾਂ ਸਿੱਧੂ ਨੇ ਜੋ 45 ਬੋਰ ਦਾ ਆਪਣਾ ਪਿਸਤਲ ਲਿਆ ਸੀ ਉਸੇ ਦੇ ਤਰ੍ਹਾਂ ਅਮਰੀਕਾ ਦੇ ਵਿੱਚ ਇੱਕ ਫੈਨ ਨੇ ਆਪਣਾ ਜਿਹੜਾ ਪਿਸਤਲ ਹੈ ਉਹ ਸੋਨੇ ਦਾ ਤਿਆਰ ਕਰਵਾਇਆ ਤੇ ਕ੍ਰੈਡਿਟ ਕਾਰਡ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਫੋਟੋ ਲਗਵਾਈ ਹੈ ਤੇ ਸਿੱਧੂ ਮੂਸੇਵਾਲੇ ਨੂੰ ਚਾਉਣ ਵਾਲੇ ਪਰੇ ਤੋਂ ਪਰੇ ਨੇ ਦੋਸਤੋ ਤੇ ਵੀਡੀਓ ਨੂੰ ਚੱਲਦੀ-ਚੱਲਦੀ ਨੂੰ ਸ਼ੇਅਰ ਕਰਦੇ ਹੋ ਦੇਖ ਸਕਦੇ ਹੋ ਸਿੱਧ ਇਹ ਤੋਂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਨੇ ਆਪਣੇ ਦੁੱਖ ਦੇ ਨਾਲ ਕੋਈ ਗੱਲ ਪਰਿਵਾਰ ਨੂੰ ਕਹਿੰਦੇ ਨੇ ਕਿ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲਾਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਿਹੜਾ ਡਿਜ਼ਾਈਨ ਹੈ ਸੋਨੇ ਦਾ ਤਿਆਰ ਕਰਵਾਇਆ ਇਹ 45 ਬੋਰ ਦਾ ਪਿਸਟਲ ਤੇ ਦੂਸਰੇ ਪਾਸੇ ਇੱਕ ਕ੍ਰੈਡਿਟ ਕਾਰਡ ਜਿਸ ਦੇ ਉੱਪਰ ਸਿੱਧੂ ਮੂਸੇਵਾਲੇ ਦੇ ਫੋਟੋ ਲੱਗੀ ਆ ਤੇ ਲਿਖਿਆ 911 ਵਰਗਾ ਸਿੱਧੂ ਮੂਸੇਵਾਲੇ ਦੀ ਫੋਟੋ ਤੇ ਸੋਨੇ ਦਾ ਬਣਾਇਆ ਕ੍ਰੈਡਿਟ ਕਾਰਡ ਇਹ ਸਿੱਧੂ ਮੂਸੇਵਾਲੇ ਦੇ ਫੈਨ ਨੇ ਕਰਵਾਇਆ ਤੇ ਦੇਖ ਸਕਦੇ ਹੋ ਪਿਆਰ ਹੈ ਜਿਹੜਾ ਸਿੱਧੂ ਮੂਸੇਵਾਲੇ ਦੇ ਲਈ ਉਹ ਲਗਾਤਾਰ ਫ ਅੱਜ ਸਾਡੇ ਵਿੱਚ ਨਹੀਂ ਪਰ ਉਸ ਨੂੰ ਚਾਉਣ ਵਾਲੇ ਲਗਾਤਾਰ ਕੋਸ਼ਿਸ਼ਾਂ ਕਰਦੇ ਨੇ ਕਿ ਸਿੱਧੂ ਨੂੰ ਕਿਸੇ ਤਰੀਕੇ ਆਪਣੇ ਨਾਲ ਰੱਖਿਆ ਜਾਵੇ ਸਿੱਧੂ ਨੂੰ ਆਪਣੀਆਂ ਯਾਦਾਂ ਦੇ ਵਿੱਚ ਪਰੋਇਆ ਜਾਵੇ ਹਰ ਇੱਕ ਦਿਨ ਸਿੱਧੂ ਦਾ ਉਹੀ ਗੀਤ ਜੋ ਲਾਸਟ ਰਾਈਡ ਉਸ ਨੂੰ ਫਿਰ ਤੋਂ ਫਿਰ ਦੁਹਰਾਉਂਦੇ ਸਿੱਧੂ ਦੇ ਫੈਨ ਬੜੇ ਭਾਵਕ ਹੁੰਦੇ ਨੇ ਯਾਦ ਕਰਦੇ ਨੇ ਹਵੇਲੀ ਪਹੁੰਚਦੇ ਨੇ ਥਾਰ ਨੂੰ ਦੇਖਦੇ ਆ 911 ਨੂੰ ਦੇਖਦੇ ਆ ਤਾਂ ਇੱਕੋ ਗੱਲ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਕਾਸ਼ ਸਿੱਧੂ ਮੂਸੇਵਾਲਾ ਵਾਪਸ ਆ ਜਾਵੇ ਤੇ ਫਿਰ ਤੋਂ ਉਹੀ ਗੀਤ ਫਿਰ ਤੋਂ ਉਹੀ ਗੱਲਾਂ ਫਿਰ ਤੋਂ ਉਹੀ ਧੁਨ ਅਣਖਾਂ ਦੀ ਜਿਹੜੀ ਐ বাজਣੀ ਸ਼ੁਰੂ ਹੋ ਜਾਵੇ ਸਿੱਧੂ ਮੂਸੇਵਾਲਾ ਉਹ ਅਖੀਰਾ ਜਿਸਨੇ ਮੂਸੇ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ ਤੱਕ ਰੌਸ਼ਨ ਕਰ ਦਿੱਤਾ ਤੇ ਪਿੰਡ ਮੂਸੇ ਆਉਂਦੇ ਨੇ ਗੋਰੇ ਕਾਲੇ ਸ਼ੂਟਿੰਗ ਕਰਨ ਦੇ ਲਈ ਤਸਵੀਰਾਂ ਉਸ ਸਮੇਂ ਦੀਆਂ ਨੇ ਜਦੋਂ ਸਟੈਫ ਲੰਡਨ ਪਿੰਡ ਮੂਸੇ ਪਹੁੰਚਦੀ ਆਪਣੇ ਗੀਤ ਦੀ ਸ਼ੂਟਿੰਗ ਕਰਨ ਦੇ ਲਈ ਤਾਂ ਦੇਖ ਸਕਦੇ ਹੋ ਭਾਰੀ ਇਕੱਠ ਹਵੇਲੀ ਦੇ ਵਿੱਚ ਹੋ ਜਾਂਦਾ ਸਿੱਧੂ ਮੂਸੇਵਾਲਾ ਦੇ ਪਿਤਾ ਇੱਕੋ ਹੀ ਗੱਲ بار بار ਸਰਕਾਰ ਅਗੇ ਕਰਦੇ ਆ ਕਿ ਜਿਸ ਨੇ ਇਹਨਾ ਨਾਮ ਰੋਸ਼ਨ ਕੀਤਾ ਉਸ ਨੂੰ ਇਨਸਾਫਤਾ ਦੇ ਦਿਓ ਉਸ ਦੇ ਪਰਿਵਾਰ ਨੂੰ ਇਨਸਾਫਤਾ ਦੇ ਦਿਓ ਹਵੇਲੀ ਦੇ ਵਿੱਚ ਭਾਰੀ ਇਕੱਠ ਗਵਾਹੀ ਪਰਦਾ ਕਿ ਸਿੱਧੂ ਮੂਸੇਵਾਲੇ ਦੇ ਫੈਨ ਉਸ ਨੂੰ ਕਿੰਨਾ ਜ਼ਿਆਦਾ ਪਿਆਰ ਕਰਦੇ ਨੇ ਤਾਂ ਦੋਸਤੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤੇ ਜਿੰਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਉਹ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਆ ਕਰੋ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਜਦੋਂ #trending ਦੇ ਵਿੱਚ ਆਉਂਦਾ ਤਾਂ ਸਰਕਾਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਦੀ ਹੈ ਕਿ ਇੱਕ ਇਨਸਾਫ ਅਦੂਰਾ ਹੈ ਉਸ ਕਲਾਕਾਰ ਦਾ ਜਿਸ ਨੇ ਆਪਣੀ ਮਿਹਨਤ ਸਦਕਾ ਬਿਲ ਬੋਰਡ ਤੇ ਨਾਂ ਪਹੁੰਚਾਇਆ ਤੇ ਮੂਸੇ ਦਾ ਨਾਂ ਰੌਸ਼ਨ ਕੀਤਾ ਤਾਂ ਹੀ ਗੋਰੇ ਕਾਲੇ ਆ ਕੇ ਇੱਥੇ ਸ਼ੂਟਿੰਗਾਂ ਕਰਦੇ ਨੇ ਤਾਂ ਕਿਤੇ ਨਾ ਕਿਤੇ #JusticeForSidhuMoosewala ਤੁਹਾਡੇ ਲੇਖ ਨਾਲ ਸਿੱਧੂ ਮੂਸੇਵਾਲੇ ਦੀ ਇਨਸਾਫ ਦੀ ਗੁਹਾਰ ਜਿਹੜੀ ਆ ਸਰਕਾਰਾਂ ਤੱਕ ਪਹੁੰਚ ਸਕਦੀ ਆ ਤਾਂ ਸਿੱਧੂ ਮੂਸੇਵਾਲੇ ਦੇ ਫੈਨਸ ਦੇ ਲਈ ਤੁਸੀਂ ਕੀ ਕਹੋਗੇ ਉਹ ਵੀ ਜਰਾ ਕਮੈਂਟ ਕਰਕੇ ਜਰੂਰ ਦਿਓ ਆਪਣੀ ਰਾਏ ਕਿ ਜਿਸ ਫੈਨ ਵੱਲੋਂ ਇਹ 45 ਬੋਰ ਦਾ ਸੋਨੇ ਦਾ ਪਿਸਟਲ ਅਤੇ ਕ੍ਰੈਡਿਟ ਕਾਰਡ ਤਿਆਰ ਕਰਵਾਇਆ ਗਿਆ ਉਸ ਲਈ ਤੁਸੀਂ ਕੀ ਕਹੋਗੇ ਤਾਂ ਜੋ ਵੀ ਚੈਨਲ ਤੇ ਨਵੇਂ ਨੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੋ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਤਾਂ ਦੇਖ ਸਕਦੇ ਹੋ ਤੁਸੀਂ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਜਿਹੜਾ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਮਿਲਣ ਦੇ ਲਈ ਇੱਕੋ ਹੀ ਢੀਕ ਦੇ ਵਿੱਚ ਲੱਗਿਆ ਕਿ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ ਉਹਨਾਂ ਨੂੰ ਜਸਟਿਸ ਦੀ ਮੰਗ ਜਿਹੜੀ ਹੈ ਉਹ ਲੜਾਈ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਕੋ ਹੀ ਗੱਲ ਕਹਿਣੀ ਹੈ ਕਿ ਅਸੀਂ ਤੁਹਾਡੇ ਨਾਲ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ ਤੇ